ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਲਖਵੀਰ ਕੁਮਾਰ। ਇਸ ਟਾਈਮ ਦੀ ਜਿਹੜੀਆਂ ਤੁਹਾਨੂੰ ਤਾਜ਼ੀਆਂ ਅਸੀਂ ਅਪਡੇਟ ਆਪਣੇ ਚੈਨਲ ਦੇ ਰਾਹੀਂ ਦਿਖਾਉਣ ਜਾ ਰਹੇ ਹਾਂ। ਬਿਲਕੁਲ ਜਿਹੜਾ ਰੋਡ ਅਨੰਦਪੁਰ ਸਾਹਿਬ ਵੱਲ ਜਾ ਰਿਹਾ ਹੈ ਕਲਮਾ ਮੋੜ ਤੋਂ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇੱਕ ਐਕਸੀਡੈਂਟ ਹੋਇਆ ਬਹੁਤ ਭਿਆਨਕ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਇਆ ਜਾਵੇ। ਵੱਡਾ ਜਿਹੜਾ ਟਿੱਪਰ ਹੈ, ਵੱਡੀ ਗੱਡੀ ਹੈ, ਉਹਦੇ ਨਾਲ ਇੱਕ ਛੋਟੀ ਗੱਡੀ ਜਿਹੜੀ ਸ਼ਵਿਫਟ ਹੈ, ਉਹਦੇ ਨਾਲ ਐਕਸੀਡੈਂਟ ਹੋਇਆ ਬਿਲਕੁਲ ਤਾਜ਼ਾ। ਆਪਾਂ ਹਾਲਾਤ ਦਿਖਾਵਾਂਗੇ ਤੁਹਾਨੂੰ। ਇੱਥੇ ਆਪਣਾ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਹੈ, ਲੇਕਿਨ ਇੱਥੋਂ ਖਬਰ ਮਿਲੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਲੇਕਿਨ ਤੁਸੀਂ ਦੇਖ ਸਕਦੇ ਹੋ ਬਿਲਕੁਲ ਕਲੋਜ਼ ਤੋਂ ਇਹ ਗੱਡੀ ਹੈ ਕਿ ਇਹਨਾਂ ਦਾ ਜਿਹੜਾ ਐਕਸੀਡੈਂਟ ਹੋਇਆ, ਬਿਲਕੁਲ ਆਪਾਂ ਗੱਡੀ ਵੀ ਦਿਖਾਉਂਦੇ, ਜਿਹੜੀ ਕਾਰ ਹੈ, ਸ਼ਵਿਫਟ ਗੱਡੀ ਹੈ, ਐਕਸੀਡੈਂਟ ਹੋਇਆ ਔਰ ਸੱਟਾਂ ਲੱਗੀਆਂ, ਲੇਕਿਨ ਉਹਨਾਂ ਨੇ PGI ਜਿਹੜੇ ਰੈਫਰ ਕਰ ਦਿੱਤੇ ਹੈ। ਜਿਹੜਾ ਮਰੀਜ਼ ਹੈ ਕਿ ਕਿੱਥੋਂ ਗੱਡੀ ਆ ਰਹੀ ਸੀ, ਆਪਾਂ ਬਿਲਕੁਲ ਜਾਣਾਂਗੇ। ਤੁਸੀਂ ਦੇਖ ਸਕਦੇ ਹੋ ਗੱਡੀ ਦੇ ਹਾਲਾਤ, ਸ਼ਵਿਫਟ ਗੱਡੀ ਹੈ, ਬੜੀ ਭਿਆਨਕ ਜਿਹੜੀ ਅੱਜ ਟੱਕਰ ਤੁਹਾਨੂੰ ਦੇਖਣ ਨੂੰ ਮਿਲੂਗੀ। ਐਕਸੀਡੈਂਟ ਹੋਇਆ, ਇੱਥੇ ਪੁਲਿਸ ਪ੍ਰਸ਼ਾਸਨ ਵੀ ਖੜਾ ਆ, ਉਹਨਾਂ ਗੱਲਬਾਤ ਕਰਾਂਗੇ ਉਹਨਾਂ ਦਾ ਕੀ ਕਹਿਣਾ ਆ ਔਰ ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਉਹ ਸਾਡੇ ਨਾਲ ਜੁੜੇ ਰਹੋ। ਇਹ ਸਾਡਾ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ। ਮੈਂ ਇੱਕ ਛੋਟੀ ਜਿਹੀ ਝਲਕ ਦਿਖਾਊਂਗਾ, ਕੈਮਰਾਮੈਨ ਨੂੰ ਕਹੂੰਗਾ ਨੀਚੇ ਦਿਖਾਇਆ ਜਾਵੇ ਕਿ ਬਲੱਡ, ਖੂਨ ਵੀ ਡਿੱਗਿਆ ਹੋਇਆ, ਕਿੰਨੀ ਕੁ ਸੱਟ ਲੱਗੀ ਹੋਊਗੀ। ਬਿਲਕੁਲ ਇੱਥੇ ਸਾਡੇ ਆਪਣੇ ਸਬ ਇੰਸਪੈਕਟਰ ਜੀ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ, ਐਕਸੀਡੈਂਟ ਕਿਵੇਂ ਹੋਇਆ ਔਰ ਜਿਹੜਾ ਇਹ ਗੱਡੀ ਦਾ ਡਰਾਈਵਰ ਹੈ ਗ੍ਰਿਫਤਾਰ ਹੈ ਜਾਂ ਬਾਹਰ ਹੈ, ਭੱਜ ਗਿਆ ਜਾਂ ਹਿਰਾਸਤ ਦੇ ਵਿੱਚ ਹੈ, ਬਿਲਕੁਲ ਜਾਣਾਂਗੇ ਕਿ ਉਹਨਾਂ ਦਾ ਕੀ ਕਹਿਣਾ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਕੀ ਨਾਮ ਹੈ ਜੀ ਆਪਣਾ?
ਦਰਸ਼ਨ ਸਿੰਘ ਸਰ।
ਸਰ, ਇਹ ਐਕਸੀਡੈਂਟ ਕਿਵੇਂ ਹੋਇਆ, ਪਤਾ ਕੁਛ?
ਇਹ ਟਿੱਪਰ ਇੱਧਰੋਂ ਆ ਰਿਹਾ ਸੀ, ਗੱਡੀ ਅਨੰਦਪੁਰ ਸਾਹਿਬ ਤੋਂ ਆ ਰਹੀ ਸੀ।
ਜੀ।
ਹਾਂਜੀ।
ਕਿੰਨਾ ਟਾਈਮ ਪਹਿਲਾਂ ਤੁਹਾਨੂੰ ਇਹ ਇਤਲਾਹ ਮਿਲੀ ਕਿ ਇੱਥੇ ਐਕਸੀਡੈਂਟ ਹੋ ਗਿਆ?
ਅਸੀਂ ਜਨਾਬ ਹਾਜ਼ਰੀ ਦੇ ਹਾਂ।
ਜੀ।
ਹਾਂਜੀ, ਜਦੇ ਆ ਗਏ ਸਰ।
ਕੀ ਜਿਹੜਾ ਡਰਾਈਵਰ, ਇਹ ਗੱਡੀ ਦਾ ਚਾਲਕ ਹੈ ਔਰ ਛੋਟੀ ਗੱਡੀ ਦਾ ਜਿਹੜਾ ਚਾਲਕ ਹੈ ਜਾਂ ਕੋਈ ਵੀ ਉਹਦੀ ਸਵਾਰੀਆਂ ਸੀਗੀਆਂ, ਉਹਨਾਂ ਦੇ ਜਾਨੀ ਨੁਕਸਾਨ ਵਗੈਰਾ ਤਾਂ ਨਹੀਂ ਹੋਇਆ?
ਜਾਨੀ ਨਹੀਂ ਹੋਈ, ਸੱਟਾਂ ਲੱਗੀਆਂ, ਵੈਸੇ ਭੇਜਤੇ ਸੀ।
ਕਿੰਨੀ ਕੁ ਸਰ ਸੱਟ ਲੱਗੀ ਹੈ?
ਸੱਟ ਜ਼ਿਆਦਾ ਹੀ ਲੱਗੀ ਸੀ।
ਜ਼ਿਆਦਾ ਲੱਗੀ ਸੀ?
ਹਾਂਜੀ।
ਔਰ ਜਿਹੜਾ ਇਹਦਾ ਡਰਾਈਵਰ ਹੈ, ਉਹ ਹਿਰਾਸਤ ਦੇ ਵਿੱਚ ਜਾਂ ਫਰਾਰ?
ਹਿਰਾਸਤ ਦੇ ਵਿੱਚ, ਕਲਮਾ ਚੌਕੀ ਲੈ ਗਏ।
ਤੁਸੀਂ ਕੀ ਕਹਿਣਾ ਚਾਹੁੰਦੇ ਸਾਡੇ ਚੈਨਲ ਦੇ ਜਰੀਏ, ਜਿਵੇਂ ਕਿ ਹੁਣ ਦਿਨ ਪ੍ਰਤੀ ਦਿਨ ਜਿਹੜੇ ਐਕਸੀਡੈਂਟ ਹੁੰਦੇ ਜਾ ਰਹੇ ਹੈ ਰੋਡਾਂ ਦੇ ਉੱਤੇ, ਕਿ ਵਾਹਨ ਬੜੇ ਸਪੀਡ ਦੇ ਨਾਲ ਜਾਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਵੀ ਆਪਣੀ ਸਪੀਡ ਤੇ ਲਿਮਟ ਨਾਲ ਚੱਲਣ।
ਜੀ।
ਆਪਣੀ ਜਾਨ ਨਾਲੋਂ ਵੈਸੇ ਜ਼ਿਆਦਾ ਤੇਜ਼ੀ ਮਾਰ ਲੈਂਦੇ।
ਜੀ। ਜੀ।
ਬਿਲਕੁਲ ਜੀ, ਇਹ ਸਾਡਾ ਪੁਲਿਸ ਪ੍ਰਸ਼ਾਸਨ ਜਿਹੜਾ ਅਨੰਦਪੁਰ ਰੋਡ ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ। ਅਸੀਂ ਧੰਨਵਾਦ ਕਰਦੇ ਹਾਂ, ਫਿਰ ਵੀ ਅਸੀਂ ਆਪਣੇ ਚੈਨਲ ਦੇ ਜ਼ਰੀਏ ਇਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੀ ਪੰਜਾਬ ਪੁਲਿਸ ਹਮੇਸ਼ਾ ਤਾਇਨਾਤ ਰਹਿੰਦੀ ਹੈ, ਜਿੱਥੇ ਕਿਤੇ ਵੀ ਇਹਨਾਂ ਨੂੰ ਇਨਫੋਰਮੇਸ਼ਨ ਮਿਲਦੀ ਹੈ, ਹਮੇਸ਼ਾ ਜਦੇ ਹੀ ਪਹੁੰਚਦੇ ਨੇ। ਧੰਨਵਾਦ ਕਰਦੇ ਹਾਂ ਆਪਣੇ ਚੈਨਲ ਦੇ ਜ਼ਰੀਏ। ਤੁਸੀਂ ਸਾਡੇ ਚੈਨਲ ਦੇ ਰਾਹੀਂ ਜੁੜੇ ਰਹੋ, ਤੁਹਾਨੂੰ ਜੋ ਸੱਚਾਈ ਹੈ ਬਿਲਕੁਲ ਅਸੀਂ ਹਮੇਸ਼ਾ ਸੱਚ ਦਿਖਾਉਂਦੇ ਹਾਂ। ਮੈਂ ਤੁਹਾਡਾ ਆਪਣਾ ਲਖਬੀਰ ਕੁਮਾਰ, ਮੇਰੇ ਨਾਲ ਕੈਮਰਾਮੈਨ ਰਾਹੁਲ ਦੇ ਨਾਲ। ਮਿਹਰਬਾਨੀ, thank you.